ਲਓ ਜੀ, ਸਵੇਰ ਦੇ 8 ਵੱਜ ਗਏ ਨੇ, ਗੱਡੀ ਸੁੱਤੇ ਆ। ਇੱਕ ਇੱਕ ਹੋਟਲ ਆ ਯਾਰ ਇੱਥੇ, 2000 ਰੁਪਿਆ ਰੂਮ ਦਾ ਇੱਥੇ, ਲੇਕਿਨ ਰੂਮ ਕੋਈ ਅਵੇਲੇਬਲ ਨਹੀਂ ਹੈਗਾ, ਰਾਤੀ ਪਤਾ ਕੀਤਾ। ਲਓ ਜੀ, ਇੱਧਰਲੀ ਸਾਈਡ ਤੇ ਤੰਬੂ ਲਿਆ ਗਿਆ ਸੀ ਤੇ ਵੇਖਨੇ ਆ ਕੀ ਕਰਦੇ ਪਏ ਨੇ ਆਪਣੇ ਜਵਾਕ। ਓਪਨ ਚ ਕਰਨੀ ਪੈਂਦੀ ਭਰਾ। ਪੋਟੀ ਆ ਗਈ ਹੈਂ?
ਨਹੀਂ।
ਹੁਣੇ ਤੂੰ ਕਹਿੰਦੇ ਆਈ ਆ। ਬਾਥਰੂਮ ਨਹੀਂ ਲੱਭਦੇ ਹੁੰਦੇ ਇੱਥੇ। ਹੈਂ? ਚਲੀਏ? ਤੇਜ਼ ਨਹੀਂ ਕੰਮ?
ਨਹੀਂ, ਨਹੀਂ।
ਅੱਧਾ ਘੰਟਾ ਪਹਿਲਾਂ ਹੀ ਕਰਨੀ ਪੈਂਦੀ ਇੱਥੇ।
ਕਿਉਂ?
ਬਾਥਰੂਮ ਜਲਦੀ ਨਹੀਂ ਵਿਹਲੇ ਹੁੰਦੇ।
ਲੋਕ।
ਇਧਰ ਫੜ ਓਏ। ਕਿੱਦਾਂ ਲੱਗ ਰਿਹਾ ਬਾਈ ਜੀ?
ਵਧੀਆ ਲੱਗਣ ਡਿਆ ਜੀ, ਮੋਢੇ ਦੁਖਣ ਡਏ ਹੁਣ ਮਾੜੇ ਮਾੜੇ।
ਮਾੜੇ ਮਾੜੇ ਮੋਢੇ ਹੁਣ।
ਹਾਂਜੀ।
सर, कैसे लग रहा है बेटा? इधर मुंह करो। ਵਧੀਆ। ਇੱਧਰ।
ਪਰ ਲੱਕ ਤੇ ਪਸੀਨਾ।
ਯਾਰ, ਉਹ ਡੈਡੀ ਦੇ ਸੱਟ ਲੱਗੀ ਸੀ, ਉਹ ਵੀ ਚਲ ਗਏ। ਬੀਬੀ ਕੋਲੋਂ ਤੁਰਿਆ ਨਹੀਂ ਜਾਂਦਾ, ਉਹ ਵੀ ਚਲ ਗਈ। ਮਤਲਬ ਉਦਮ। ਇਹੀ ਸਾਡਾ ਦਿਲ ਨਹੀਂ ਕੀਤਾ ਜਾਣ ਨੂੰ, ਸਾਡਾ ਦਿਲ ਨਹੀਂ ਕੀਤਾ ਜਾਣ ਨੂੰ ਤੇ ਅਸੀਂ ਆ ਬੈਠੇ ਆਂ।
ਮੈਂ ਅੱਜ ਹੀ ਕਰਦੇ, ਪਾਪਾ ਨਹੀਂ ਜਾਣਾ।
ਤੈਨੂੰ ਕਿਹਾ ਤਾਂ ਸੀ ਚੱਲ ਜਾ। ਮੇਰੇ ਨਾਲ ਜਾਣਾ ਤੂੰ, ਮੇਰੇ ਨਾਲ ਵਿਆਹ।
ਜੋ ਵਿਆਹ ਆ, ਉਹ ਚੱਲ ਗਏ।
11 ਵੱਜ ਕੇ ਤੇ 20 ਮਿੰਟ ਤੇ ਅੰਦਰ ਗਏ ਨੇ ਤੇ ਵੇਖਦੇ ਆ ਕਿ ਇਸ਼ਨਾਨ ਕਰਕੇ ਕਦੋਂ ਤੱਕ ਇਹ ਬਾਹਰ ਆਉਂਦੇ ਆ।
ਹਾਂ। ਬੀਜੀ, 20 ਮਿੰਟ ਲੱਗੇ ਤੁਹਾਨੂੰ, 20 ਮਿੰਟਾਂ ਤੇ ਆ ਗਏ।
ਉੱਥੇ ਟਾਈਮ ਨਹੀਂ ਲੱਗਦਾ, ਧੱਕਾ ਜਿਹੜਾ ਮਾਰਦੇ। ਉੱਥੇ ਤਾਂ ਅਗਲਾ ਮਾੜਾ ਜਿਹਾ ਪੈਣ ਲੱਗਦਾ, ਚੱਲ ਬਈ, ਉਹ ਧੱਕਾ ਮਾਰ ਕੇ
ਲੱਗਾ ਸੀ ਇੱਕ ਸੇਵਾਦਾਰ ਮੈਨੂੰ ਫੜ ਕੇ ਨਵਾਲਣ, ਮੈਂ ਕਿਹਾ ਮੈਨੂੰ ਨਾ ਹੱਥ ਲਾਈਂ। ਤੁਹਾਡੀਆਂ ਸੇਵਾ ਅਸੀਂ ਕਰਦੇ ਰਹੇ ਆਂ।
ਗੱਲ ਜਾਵਾ ਜਾਵੇ ਦਿੰਦੇ ਵੀ ਨਹੀਂ।
ਓਏ ਸੱਜੂ, ਕੀ ਆਈ? ਕੀ ਆਈ?
ਧੱਕਾ ਮਾਰਿਆ ਤੁਸੀਂ।
ਕਿੰਨੇ ਮਾਰਿਆ? ਉਹ ਡਿੱਗੀ ਹੋਈ ਜਾਣਾ। ਡਿੱਗੀ ਹੋਈ ਜਾਣਾ। ਸੇਵਾ ਲੱਗੀ ਆ ਜੀ ਬਜ਼ੁਰਗਾਂ ਨਾਲ, ਤੇ ਸੇਵਾ ਇਹ ਲੱਗਦੀ ਰਵੇ ਹਮੇਸ਼ਾ। ਵੀ ਕੋਸ਼ਿਸ਼ ਹੀ ਕਰਿਆ ਕਰਾਂਗੇ ਹਰ ਸਾਲ, ਹਰ ਸਾਲ ਹੀ ਤੁਹਾਨੂੰ ਲੈ ਕੇ ਆਈਏ, ਇੱਕ ਦੋ ਦਿਨ ਲਈ ਭਾਵੇਂ ਆਈਏ। ਬਾਬਾ ਜੀ, ਘਾਟ ਸਾਹਿਬ ਗਏ ਤੁਸੀਂ?
ਗਿਆ ਇੱਕ ਦੋ ਵਾਰੀ।
ਐਨੇ ਨਹੀਂ ਮਿਣੀ ਪੀਣੀ ਆ ਭਰਾ ਕੇ ਜਦੋਂ ਨਾ ਵੀ ਕਰਦੇ। ਸਾਰੇ ਆਟੋਆਂ ਦਾ ਕਿਰਾਇਆ ਭਰਨ ਨੂੰ ਤਿਆਰ ਆ ਕਿ ਉੱਪਰ ਜਾਣਾ ਆ। ਬਹੁਤ ਦਿੱਕਤ ਆ ਰਹੀ ਆ ਕਿ ਬਜ਼ੁਰਗ ਜਿਹੜੇ ਹੈਗੇ ਆ ਉਹ। ਬਾਬਾ ਜੀ, ਉਹ ਮੇਰੀ ਗੱਲ ਤਾਂ ਸੁਣੋ। ਉਹ ਵੀਰੇ, ਬਜ਼ੁਰਗਾਂ ਨੂੰ ਤਾਂ ਛੱਡ ਆ ਯਾਰ।
ਯਾਰ, ਹੈ ਹੀ ਬੁੱਕ ਦਾ, ਮੈਂ ਕਿਆ ਛੱਡਣੇ ਬਜ਼ੁਰਗ, ਮੁੜ ਕੇ ਆ ਜਾਣਾ ਮੈਂ, ਹੋਰ ਦੱਸੋ।
ਕਿੰਨਾ ਟਾਈਮ ਲੱਗੂਗਾ?
ਹੈਂ? ਕੋਈ
ਆ ਮੈਂ ਦਿਖਾਉਣ ਦਿਆਂ ਕਿ ਦਿੱਕਤ ਕੀ ਆ ਰਹੀ ਆਪਣੇ ਇੱਥੇ। ਤੁਹਾਡੇ ਆਟੋਆਂ ਦੀ ਬਹੁਤ ਦਿੱਕਤ ਹੈ ਯਾਰ। ਪੈਸੇ ਦੇਣ ਨੂੰ ਸਾਰੇ ਤਿਆਰ ਹੈਗੇ ਆ, ਪਰ ਕਨਵੈਂਸ ਤੇ ਹੋਵੇ। ਪੈਸੇ ਖਰਚਣ ਨੂੰ ਸਾਰੇ ਤਿਆਰ ਆ, ਪਰ ਇੱਥੇ ਕੋਈ ਫੈਸਿਲਿਟੀ ਆਟੋ ਵਗੈਰਾ ਹੈਗੇ ਨਹੀਂ ਆ। ਤੇ ਬਾਬਾ ਜੀ, ਹੈਲੋ, ਛੱਡ ਕੇ ਆਉਣਾ ਬਜ਼ੁਰਗਾਂ ਨੂੰ।
ਇੰਨੇ ਯਾਰ ਦੂਰੋਂ ਦੂਰੋਂ ਯਾਤਰਾ ਕਰਨ ਆਉਂਦੇ ਆ ਲੋਕ, ਤੇ ਮੇਰੇ ਖਿਆਲ ਦੇ ਵਿੱਚ ਥੋੜ੍ਹੇ ਆਟੋ ਵੱਧ ਲੱਗ ਜਾਣ, ਫੈਸਿਲਿਟੀ ਦੇਣੀ ਚਾਹੀਦੀ ਹੈ ਯਾਰ। ਦੇਖੋ ਬਜ਼ੁਰਗ ਕਈ, ਦਿਲ ਦੀ ਚਾਹਤ ਹੁੰਦੀ ਹੈ ਕਿ ਆਪਾਂ ਦਰਸ਼ਨ ਕਰਨਾ, ਜਿੰਦੇ ਜੀ ਦਰਸ਼ਨ ਕਰਨੇ ਕਰਨੇ ਆ, ਤੇ ਕੋਈ ਆਟੋ ਵਗੈਰਾ ਦੀ ਫੈਸਿਲਿਟੀ ਨਹੀਂ ਹੈਗੀ, ਜਿਹਦੇ ਕਰਕੇ। ਭਾਜੀ, ਰਾਈਡ ਹਾਲੇ ਹੈਗਾ ਕੋਈ? ਦੇ ਦਿਓ ਯਾਰ ਬੰਦਾ। ਆਹ ਬਜ਼ੁਰਗਾਂ ਨੂੰ ਬੜੀ ਤੰਗੀ ਹੁੰਦੀ ਯਾਰ, ਹੋਰ ਗੱਲ ਕੋਈ ਨਹੀਂ। ਲਓ ਜੀ, ਕੋਈ ਗੱਲ ਨਹੀਂ ਬੀਜੀ, ਆਪਾਂ ਵੇਟ ਕਰ ਲੈਂਦੇ ਆ, ਹੋਰ ਥੋੜ੍ਹਾ ਟਾਈਮ ਲੱਗ ਜਾਊਗਾ। ਪਤਾ ਬੁਕਿੰਗ ਹੈ ਬੜੀ ਆ, ਉਹ ਆਟੋ ਮਿੰਟੋ ਮਿੰਟ ਭਰ ਜਾਂਦਾ ਆਉਂਦੇ ਹੀ। ਬਾਬਾ ਜੀ ਦੀਆਂ ਗੱਡੀਆਂ ਆ ਜਾ ਰਹੀਆਂ।
ਉਹ ਪਿੱਛੇ ਆ।
ਉਹ ਉੱਥੇ ਜਾਣਾ ਜੇ ਆਪਾਂ, ਤੇ ਉੱਥੋਂ ਵੀ ਹਜੇ ਆਪਾਂ, ਅਰਜੁਨ, ਕਿੰਨੇ ਕਿਲੋਮੀਟਰ?
ਕਾਫੀ ਅੱਗੇ ਆ ਉੱਥੋਂ ਹੀ।
ਅਰਜੁਨ।
ਹਾਂਜੀ।
ਕਿੰਨਾ ਵੇਟ ਘਟੂਗਾ?
ਬੀਬੀ ਉਹਨਾਂ ਨੇ ਕਹਿੰਦੀ ਤਾਰਿਆਂ ਲਾ ਕੇ ਮੈਨੂੰ ਵੇਖੀ ਜਾਏ ਉਹ ਲੈ।
ਉਹ ਕਰਾ ਲਾ, ਕੋਈ ਨਹੀਂ।
ਜਾਂ ਕੁਛ ਹੋ ਗਿਆ, 50 ਰੁਪਈਆ ਫੋਟੋ ਦਾ।
डर के आगे जीत है।
ਜੀਤ ਹੈ ਜੀ, ਅਸੀਂ ਪਾਈ ਆ।
ਆ ਲੈ, ਆ ਲੈ, ਆ ਵੇਖ, ਪਾ ਕੇ ਦਿਖਾ ਕੁੜੀਆ। ਸਹੀ ਹੈ। ਹੁਣ ਅਸੀਂ ਕਰਾਂਗੇ ਜੀ ਰੈਸਟ ਤੇ ਨਾਲ ਛਕਾਂਗੇ ਲੰਗਰ, ਉੱਥੇ ਲਾਗੇ ਹੀ ਲੰਗਰ ਲੱਗਾ ਹੋਇਆ ਆ। ਤੇ ਉਸ ਤੋਂ ਬਾਅਦ ਆਪਾਂ ਦੇ ਮੰਜੀ ਸਾਹਿਬ ਗੁਰਦੁਆਰਾ। ਅਸਲ ਦੇ ਵਿੱਚ ਨਾ ਫਰੈਸ਼ਨੈਸ ਜਿਹੀ ਨਹੀਂ ਹੈਗੀ ਮੂੰਹ ਦੀ, ਤੇ ਇਸ ਕਰਕੇ ਥੋੜ੍ਹਾ ਜਿਹਾ ਚਟਕ, ਮਤਲਬ ਕਿ ਦਿਲ ਕਰ ਰਿਹਾ ਸੀ ਖਾਣ ਨੂੰ। ਇਹ ਮੈਂ ਖਾਣ ਲੱਗਾ ਆ, ਤੂੰ ਖਾ ਤਾਂ ਲਏ ਆ।
ਹੈਲੋ।
ਮੇਰਾ ਪੁੱਤ, ਮੈਂ ਦੋ ਚੀਜ਼ਾਂ ਲੈ ਕੇ ਦੇਣੀਆਂ ਆਪਣੇ ਪੁੱਤ ਨੂੰ।
ਏਦਾਂ ਗੁੱਸੇ ਵਾਲੀ।
ਦੋ ਚੀਜ਼ਾਂ ਲੈ ਕੇ ਦੇਣੀਆਂ, ਇੱਕ ਜਦ ਕਿ ਟਰਾਂਸਪੇਰੈਂਟ ਬਾਲ ਤੇ ਉਹ ਦੂਜੀ। ਚੱਲ ਚੱਲੀਏ, ਚੱਲ। ਨਹੀਂ ਆ ਵੀ ਇੱਥੇ ਲੈ ਦਿੰਨੀ ਆ। ਲੈ ਪਰਸ ਫੜਾ।
ਤੂੰ ਮੈਨੂੰ ਕੌਣ ਦੱਸਿਆ?
ਤੇ ਅੱਗੇ ਚੱਲ ਗਿਆ ਮੈਂ।
ਤੇ ਭਰਾ, ਤੂੰ ਆਵਾਜ਼ ਮਾਰ ਲੈਂਦਾ ਮਾੜੀ ਜੀ।
ਲੈ ਕਰ ਵੇ, ਲੈ, ਲੈ, ਲੈ।
ਤੈਨੂੰ ਕਦੀ ਨਾ ਕੀਤੀ ਕਿਸੇ ਚੀਜ਼ ਤੋਂ? ਤੈਨੂੰ ਕਦੀ ਨਾ?
ਮੈਂ ਉਦੋਂ ਨਾਲ ਗਿਆ, ਉਹ ਵੀ ਨਹੀਂ ਲੈ ਕੇ ਦਿੱਤਾ।
ਮੈਂ ਵੀ ਪਰਸ ਚੋਂ ਨਾ ਤੁੰਨ ਹੋਇਆ ਪਿਆ ਸੀ, ਤਾਂ ਵੀ ਇਹਨੂੰ ਬੈਲਟ ਲਾ ਕੇ ਦਿੱਤੀ ਤੇ ਬੈਲਟ ਲੱਥੀ ਜਾਂਦੀ ਸੀਗੀ।
ਅੱਗੇ ਵੀ ਨਹੀਂ ਗਿਆ ਮੈਂ।
ਮੈਂ ਲੈ ਦਿੰਨੀ, ਲੈ।
ਤੇ ਭਰਾ, ਤੂੰ ਮੈਨੂੰ ਦੱਸ ਤਾਂ ਸਹੀ। ਤੇਰੀ ਜੇਬ 'ਚ ਪੈਸੇ ਪਾ ਦਈਏ? ਕਿੰਨੇ ਪਾਈਏ?
ਚੱਲ ਲੈ ਨਾ, ਪਹਿਲਾਂ ਲਿਆ ਦਿੰਨੀ ਹੁਣੇ, ਚੱਲ।
500 ਰੁਪਇਆ ਪਾ ਦਾਂ ਤੇਰੀ ਜੇਬ 'ਚ?
ਚਲੋ ਮੈਂ ਲੋੜੀ ਚਲੋ ਮਿਲਣਾ।
ਚੱਲ, ਥੋੜੀ ਰੈਸਟ ਕਰ ਲਈਏ, ਥੋੜੀ ਰੈਸਟ ਕਰ ਲਈਏ, ਮੈਂ ਲੈ ਕੇ ਦਊਂਗਾ।
ਜੋ ਮੈਂ ਕਹਿੰਦਾ ਉਹ ਲੈ ਕੇ ਦਿੰਦੇ।
ਲੈ ਦੂਗੇ, ਲੈ ਦੂਗੇ ਯਾਰ।
ਚੱਲ ਤੂੰ ਮੈਨੂੰ ਦੱਸ ਦੇਗਾ ਪੁੱਤ।
ਲੈ ਦੂ ਤੇ ਜਵਾਕਾਂ ਕੇ ਲੈ ਦੇਂਗੇ।
ਹਾਂ।
ਇੱਧਰ ਹੋ ਜਰਾ, ਲੰਮੇ ਪਈਏ ਮਾੜੇ ਜਿਹੇ। ਰੋਈ ਦਾ ਥੋੜਾ ਹੁੰਦਾ।
ਓ ਜਾ ਯਾਰ।
ਮੈਂ ਉਧਰ ਵੀ ਇਹਨਾਂ ਨੂੰ ਕਿਹਾ, ਤੂੰ ਲੈ ਕੇ ਦਿੱਤਾ ਇਹਨਾਂ ਨੇ।
ਲੱਗੀ ਤਾਂ ਵੀ 500 ਰੁਪਏ ਸਾਰਾ ਮੇਰੇ ਕੋਲ, ਮੈਨੂੰ ਤਾਂ ਕੁਛ ਨਹੀਂ ਲੱਗੀ ਮੈਨੂੰ ਤਾਂ।
ਤੂੰ ਤੇ ਇੰਨੇ ਚਿਰਾਂ ਚਿਰ ਨਾਲ ਤੁਰਿਆ ਤੇ ਡੈਡੀ ਆਪਣੇ ਤੇ ਉਹਨੂੰ ਕਹਿ ਦੇਣਾ ਸੀ।
ਆ।
ਮੈਨੂੰ ਕਿਹਾ ਮੰਮੀ ਤੇ ਅੱਗੇ ਹੁੰਦਾ, ਅੱਗੇ ਹੁੰਦਾ, ਅੱਗੇ ਆਇਆ ਨਹੀਂ ਆਵੇ।
ਤੇ ਭਰਾ ਫੇਰ ਪਿੱਛੇ ਚੱਲ ਜਾਂਦੇ ਆ। ਕੀ ਹੋਇਆ ਜੀ ਤੈਨੂੰ? ਫੇਰ ਇੱਥੇ ਵਾਧੂ ਹੋਣੀਆਂ ਬਾਜ਼ਾਰ 'ਚ ਬੋਲਾਂ।
ਇੱਥੇ ਸਭ ਕੁਝ ਵਾਧੂ ਆ।
ਇਹਨੇ ਟਰਾਂਸਪੇਰੈਂਟ ਚ ਬੋਲਣੀ ਪਾਪਾ ਜੀ ਉਹ।
ਹੈਂ? ਆਹ ਤੇ ਕਹਿੰਦੇ ਆ ਪਾਓਗੇ ਤੇ ਗੁੱਸਾ ਨਹੀਂ ਆਊਗਾ।
ਮਿਲ ਜਾਣੀ ਆ।
ਆ ਫੇਲ ਹੋ ਗਿਆ।
ਪਾਪਾ ਨਹੀਂ ਹੋ ਗਿਆ।
ਚੱਲ ਕੋਈ ਨਹੀਂ, ਕੋਈ ਨਹੀਂ, ਲੈ ਦੇਣੇ, ਲੈ ਦਿੰਦੇ ਆ ਜਿਹੜੇ ਕਿਹੜਾ। ਹਾਲੇ ਉੱਥੇ ਪਤਾ ਕਿੰਨੀਆਂ ਚੀਜ਼ਾਂ, ਜੇ ਆਨੰਦਪੁਰ ਸਾਹਿਬ ਜਾਣਾ ਤਾਂ ਉੱਥੇ ਪਤਾ ਕਿੰਨੀਆਂ ਚੀਜ਼ਾਂ ਆ। ਉੱਥੇ ਬੜੀਆਂ ਚੀਜ਼ਾਂ, ਤੂੰ ਕਹਿਣਾ ਆਹ ਲੈ ਦੋ ਪਾਪਾ। ਓਏ ਆਹੋ, ਇਹ ਤੇ ਲੈਣੀ ਲੈਣੀ ਆ। ਮੈਨੂੰ ਟੈਨਸ਼ਨ ਪਈ ਕਿ ਉੱਥੇ ਤੂੰ ਉੱਥੇ ਮਤਲਬ ਮੈਨੂੰ ਆਉਂਦਾ ਕਿ ਤੂੰ ਉੱਥੇ ਮੈਨੂੰ ਕਿੰਨੀਆਂ ਚੀਜ਼ਾਂ ਮੰਗੇਗਾ ਮੇਰੇ ਕੋਲ। ਉੱਥੇ ਤੇ ਚੀਜ਼ਾਂ ਬੜੀਆਂ ਸੋਹਣੀਆਂ ਸੋਹਣੀਆਂ। ਸੱਜੂ, ਉੱਥੇ ਪੰਘੂੜੇ ਵੀ ਬੜੇ ਈ ਸੱਜੂ, ਵੱਡੇ ਵੱਡੇ।
ਉਹ ਕਿਹੜਾ ਪਿੱਤਲ ਦਾ, ਪਲਾਸਟਿਕ ਦੀ ਐ।
ਸੱਜੂ, ਉੱਥੇ ਪੰਘੂੜੇ ਬੜੇ ਈ। ਓ।
ਆਪਾਂ ਆਪਣੇ ਹੋਰੇ ਕੰਮ ਆਉਂਦਾ।
ਅੱਗੇ ਬਾਬੇ ਦੀ।
ਚੱਲ ਉੱਤੇ। ਅੱਛਾ।
ਅਰਦਾਸ ਹੈਂ? ਕਹਿੰਦਾ ਵੀ ਇੰਡੀਆ ਕ੍ਰਿਕਟ ਟੀਮ ਚ ਹੋ ਜਾ ਮੁੰਡਾ। ਹੈਂ? ਦੁਬਾਰਾ। ਸਤਿ ਸ੍ਰੀ ਅਕਾਲ। ਚਲੋ ਬੀਜੀ ਬੋਲੋ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਲੋ ਬਾਬਾ ਜੀ, ਦਿਓ ਛੁੱਟੀਆਂ ਤੇ ਚੰਗਾ ਚੰਗਾ ਟਾਈਮ ਲਿਆਓ ਤੇ ਫਿਰ ਅਗਲੇ ਸਾਲ ਇਦਾਂ ਹੀ
ਸਾਰਾ ਮੇਰਾ ਪਰਿਵਾਰ ਆਵੇ, ਮੇਰਾ ਪਰਿਵਾਰ ਆਵੇ ਸਾਰਾ।
ਟਾਈਮ ਕੱਢ ਕੇ ਫੇਰ ਆਵਾਂਗੇ।
ਰੋਜ਼ਾ ਤੈਨੂੰ ਮੈਂ ਬਿਠਾਉਂਦਾ ਨਹੀਂ ਕਿਤਨਾ।
ਉੱਥੇ ਲੱਗੇ ਯਾਰ, ਉੱਥੇ ਲੱਗੇ ਹੀ।
ਕੀ?
ਵੇਖੋ ਜੀ ਜੁਗਾੜ, ਮੋਟਰਸਾਈਕਲ ਆ ਤੇ 6 ਜਣੇ ਆਏ ਹੋਏ ਆ ਤੇ ਨਾਲ ਰਜਾਈਆਂ ਤਲਾਈਆਂ ਵੀ ਨਾਲ ਆ ਤੇ ਬਾਬਾ ਵਡਭਾਗ ਸਿੰਘ ਜੀ ਤੇ ਮੱਥਾ ਟੇਕ ਕੇ ਨਿਕਲੇ ਆ।
ਆਏ ਆਪਾਂ।
ਲੋ ਜੀ, ਅਸੀਂ ਆ ਚੁੱਕੇ ਆ ਜੀ ਘਾਟ ਸਾਹਿਬ, ਨੰਗਲ ਡੈਮ ਦੇ ਕੋਲ ਗੁਰਦੁਆਰਾ ਏ ਤੇ ਇੱਥੇ ਫੈਸਿਲਿਟੀਜ਼ ਕਾਫੀ ਜ਼ਿਆਦਾ ਮਿਲ ਜਾਂਦੀਆਂ ਆ।
ਐਸ ਕੰਪੇਅਰ ਟੂ ਉਹਦੇ, ਉਹ ਗੁਰਦੁਆਰੇ ਤੋਂ।
ਰੂਮਸ ਵਗੈਰਾ ਮਿਲ ਜਾਂਦੇ ਆ।
ਹਾਂਜੀ ਜੀ।
ਇੱਥੇ ਆ ਕੇ ਅੱਜ ਮੈਨੂੰ ਆਪਣੇ ਭਰਾ ਮਨਜੀਤ ਭਾਈ ਦੀ ਯਾਦ ਆਉਂਦੀ ਆ, ਕਿਉਂਕਿ ਜਿੱਥੇ ਮਰਜ਼ੀ ਯਾਤਰਾ ਕਰ ਆਉਂਦੇ ਸੀ, ਲੇਕਿਨ ਹੋਲੇ ਮਹੱਲੇ ਤੋਂ ਪਹਿਲੀ ਨਾਈਟ ਜਿਹੜੀ ਲਾਸਟ ਨਾਈਟ ਹੁੰਦੀ ਸੀ,
ਉਹ ਆਹ ਗੁਰਦੁਆਰੇ ਹੁੰਦੀ ਸੀ।
ਉਹ ਆਹ ਗੁਰਦੁਆਰੇ ਹੁੰਦੀ ਸੀ ਭਾਈ ਹੁਣਾਂ ਦੀ। ਤੇ ਸਾਨੂੰ ਵੀ ਕਹਿੰਦੇ ਹੁੰਦੇ, ਅਸੀਂ ਵੀ ਜਿੱਥੇ ਮਰਜ਼ੀ ਹੁੰਦੇ ਹਾਂ, ਤੇ ਸਾਨੂੰ ਕਹਿੰਦੇ ਹੁੰਦੇ ਸੀ ਕਿ ਤੁਸੀਂ ਉਹ ਗੁਰਦੁਆਰੇ ਆਉਣਾ ਤੇ ਉੱਥੇ ਰਾਤ ਇਕੱਠੇ ਰਵਾਂਗੇ ਤੇ ਅਗਲੇ ਦਿਨ ਹੋਲਾ ਮਹੱਲਾ ਵੇਖ ਕੇ ਤੇ ਆਪਾਂ ਘਰਾਂ ਨੂੰ ਜਾਵਾਂਗੇ। ਤੇ ਅੱਜ ਅਗਰ ਸਾਡੇ ਉਹ ਬ੍ਰਦਰ ਭਰਾ ਮੇਰਾ ਹੁੰਦਾ ਤੇ ਚਲੋ ਅੱਜ ਤਾਂ ਨਹੀਂ ਸੀ ਆਉਣਾ ਨੇ, ਕੱਲ ਇੱਥੇ ਆਉਣਾ ਸੀ। ਲਓ ਜੀ, ਤੁਸੀਂ ਵੇਖ ਸਕਦੇ ਜੇ ਘਾਟ ਸਾਹਿਬ ਦਾ ਵਿਊ। ਕਮਰਾ ਤਾਂ ਨਹੀਂ ਇੱਥੇ ਸਾਨੂੰ ਮਿਲਿਆ ਹਜੇ ਫਿਲਹਾਲ, ਪਰ ਕਹਿੰਦੇ ਉੱਪਰ ਗੱਦੇ ਲੱਗੇ ਹੋਏ ਨੇ ਕਾਫੀ, ਕਿਉਂਕਿ ਜ਼ਿਆਦਾਤਰ ਸੰਗਤ ਜਿਹੜੀ ਆ ਨਾ ਉਹ ਅਨੰਦਪੁਰ ਸਾਹਿਬ ਜਾਣ ਵਾਲੀ ਜਿਹੜੀ ਆ ਉਹ ਹੋਲੇ ਮਹੱਲੇ ਤੋਂ ਇੱਕ ਦਿਨ ਪਹਿਲਾਂ ਜ਼ਿਆਦਾਤਰ ਇੱਥੇ ਠਹਿਰਦੀ ਆ। ਵਧੀਆ ਅਰੇਂਜਮੈਂਟ ਆ ਵੈਸੇ, ਲੇਕਿਨ ਰੂਮ ਮਿਲ ਜਾਂਦਾ ਤਾਂ ਵਧੀਆ ਸੀ, ਕਿਉਂਕਿ ਸਾਡੇ ਨਾਲ ਸਾਡੇ ਬੀਜੀ ਜਿਹੜੇ ਹੈਗੇ ਆ ਥੋੜੇ ਚੜ੍ਹਨ ਚੜ੍ਹਨ ਮੁਸ਼ਕਲ ਹੁੰਦੀ ਆ।
ਆਹੀ ਖਾਂਦੇ ਰੂਮ ਦਾ ਕਹਿੰਦੇ। ਹਾਂ।
ਯਾਰ ਕਹਿੰਦੇ ਲੰਗਰ ਪ੍ਰਸ਼ਾਦਾ ਖਾਓ, ਛਕੋ। ਵੇਖ ਲੈਂਦੇ ਆ, ਪਰ ਵੈਸੇ ਕਹਿੰਦੇ ਉੱਤੇ ਅਰੇਂਜਮੈਂਟ ਸੋਹਣਾ, ਇੱਧਰ ਸੌਂਦਾ ਪਿੱਛੇ। ਉੱਤੇ ਗੱਦੇ ਗੁੱਦੇ ਵਿਛਾਏ, ਕੰਬਲ ਵੀ ਹੈਗੇ ਆ। ਉੱਧਰ ਕਹਿੰਦੇ ਗੱਦੇ ਵਿਛਾਏ, ਕੰਬਲ ਵੀ ਹੈਗੇ ਆ।
ਫਿਰ
ਸਮਾਨ ਕੱਢਣ ਦੀ ਆਪਾਂ ਨੂੰ ਲੋੜ ਕੋਈ ਨਹੀਂ। ਬੀਜੀ ਉੱਪਰ ਜਾਓ, ਉੱਪਰ ਚੜ੍ਹ ਜਾਂਗੇ ਆਪਾਂ, ਤੁਸੀਂ ਚੜ੍ਹ ਜਾਓਗੇ?
ਚੜਾ ਦਾਂਗੇ।
ਪੌੜੀਆਂ ਤੋਂ।
ਮੱਥਾ ਟੇਕਦੇ ਆ ਆਪਾਂ, ਪ੍ਰਸ਼ਾਦਾ ਪਾਣੀ ਛਕਦੇ ਆ।
ਤੇ ਫਿਰ ਉੱਤੇ ਗੱਦੇ ਵਿਛੇ ਆ।
ਉੱਤੇ ਗੱਦੇ ਵਿਛੇ, ਕੰਬਲ ਵੀ ਹੈਗੇ ਆ। ਕਹਿੰਦੇ ਜੇ ਇੱਧਰ ਜਾਣਾ ਇੱਧਰ ਚੱਲ ਜਾਓ, ਇੱਧਰ ਵੀ ਹੈਗੇ ਆ। ਫੜ ਯਾਰ।
ਮੈਂ ਨਹੀਂ ਖਾਣਾ, ਮੈਂ ਡਾਈਟ ਤੇ ਆ।
ਆ ਬੜਾ ਦੇ ਦੇ।
5-6 ਦਿਨ ਨਹੀਂ ਛੱਡ, 2-3 ਦਿਨ ਨਹੀਂ ਛੱਡਣੀ।
ਹੂੰ।
2-3 ਦਿਨ ਨਹੀਂ ਛੱਡਣੀ ਡਾਈਟ।
ਕੀ?
ਡਾਈਟ।